ਭਾਈ ਸਾਹਿਬ ਕਹਿੰਦੇ ਨੇ, ਹੇ ਮਹਾਰਾਜ, ਜਦ ਤੁਸੀਂ ਬੋਲਦੇ ਹੋ ਇੰਜ ਲੱਗਦਾ ਜਿਵੇਂ ਰੰਗ ਛਿੜਕਿਆ ਜਾ ਰਿਹਾ, ਹਰ ਇੱਕ ਤੇ ਰੰਗ ਚੜ੍ਹਦਾ, ਤੁਹਾਡੇ ਬੋਲਾਂ ਨਾਲ ਰੰਗ ਚੜ੍ਹਦਾ। ਗੁਲਾਲ ਅਫਸ਼ਾਨੀ, ਅੱਗੋਂ ਫਿਰ ਹੋਰ ਜ਼ਿਕਰ ਕਰਦੇ ਨੇ। ਪਹਿਲੇ ਤੇ ਇਹ ਕਰਦੇ ਨੇ, ਗੁਲੇ ਹੋਲੀ ਬਬਾਗੇ ਦਹਿਰ ਬੂ ਕਰਦ, ਲਬੇ ਚੋ ਗੁੰਚਾ ਰਾਏ ਫਰਹੰਦਾ ਖੂ ਕਰਦ। ਤੁਹਾਡੇ ਬੋਲ, ਤੁਹਾਡੇ ਹੋਂਠ ਕੀ ਖੁੱਲਦੇ ਨੇ, ਮਾਨੋ ਕਲੀਆਂ ਖਿੜ ਜਾਂਦੀਆਂ ਨੇ, ਮਹਿਕ ਡੁੱਲਦੀ ਹੈ, ਰੰਗ ਡੁੱਲਦਾ ਹੈ, ਚਾਰੋਂ ਪਾਸੇ ਮਾਹੌਲ ਮੁਅੱਤਰ ਹੋ ਜਾਂਦਾ ਹੈ, ਹਿਰਦਾ ਰੰਗੀਨ ਹੋ ਜਾਂਦਾ ਹੈ, ਅਸੀਂ ਰੰਗੇ ਜਾਂਦੇ ਹਾਂ ਤੁਹਾਡੇ ਬੋਲਾਂ ਨਾਲ। ਇਸ ਵਾਸਤੇ ਨੰਦ ਲਾਲ ਸਦਕੇ ਜਾਂਦੇ ਨੇ, ਕੁਰਬਾਨ ਜਾਂਦੇ ਨੇ। ਇੱਕ ਦਿਨ ਹੱਥ ਜੋੜ ਕੇ ਅਰਜ਼ੋਈ ਕਰਦੇ ਨੇ, ਗੁਫਤਮ ਕੇ ਜਾਂ ਦੇਹਮ, ਐ ਮੇਰੇ ਪਾਤਸ਼ਾਹ ਆਖੋ ਤੇ ਮੈਂ ਜਾਨ ਕਦਮਾਂ ਤੇ ਰੱਖ ਦਿਆਂ, ਕੁਝ ਭੇਟ ਕਰਨ ਨੂੰ ਜੀ ਕਰਦਾ ਹੈ, ਕੁਝ ਨਜ਼ਰਾਨਾ ਦੇਣ ਨੂੰ ਜੀ ਕਰਦਾ ਹੈ, ਕੁਝ ਤੁਹਾਡੇ ਚਰਨਾਂ ਤੇ ਰੱਖਣ ਨੂੰ ਜੀ ਕਰਦਾ ਹੈ, ਤੇ ਸਭ ਤੋਂ ਪਿਆਰੀ ਮੈਨੂੰ ਆਪਣੀ ਜਾਨ ਹੈ, ਆਖੋ ਤੇ ਇਹ ਦੇ ਦਿਆਂ। ਗੁਫਤਮ ਕੇ ਜਾਂ ਦੇਹਮ, ਤੁਝ ਬਿਨ ਜੀਵਨ ਸਗਲ ਅਘਾਤ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਤੇਰੇ ਤੋਂ ਬਿਨਾਂ ਜੀਵਣਾ ਕੀ ਤੇ ਜੀਵਨ ਤੇਰੇ ਤੋਂ ਸਦਕੇ ਕਰ ਦਈਏ ਮਾਨ। ਗੁਫਤਮ ਕੇ ਜਾਂ ਦੇਹਮ, ਸਤਿਗੁਰੂ ਕਹਿਣ ਲੱਗੇ ਜਾਨ ਦੇਣਾ ਹੈ, ਵਪਾਰੀ ਦਾ ਤੂੰ ਲੜਕਾ ਹੈ, ਪਿਤਾ ਤੇਰਾ ਬਹੁਤ ਵੱਡਾ ਵਪਾਰੀ ਸੀ, ਤੂੰ ਵਪਾਰੀ ਦਾ ਪੁੱਤਰ ਹੈ, ਜਾਨ ਦੇਣਾ ਹੈ, ਤੂੰ ਜਾਨ ਦੇ ਬਦਲੇ ਤੈਨੂੰ ਕੁਝ ਚਾਹੀਦਾ ਵੀ ਹੋਣਾ ਹੈ। ਇੱਕਦਮ ਹੱਥ ਜੋੜ ਕੇ ਨੰਦ ਲਾਲ ਕਹਿੰਦੇ ਨੇ, ਹਾਂ ਪਾਤਸ਼ਾਹ ਚਾਹੀਦਾ ਤੇ ਹੈ, ਅੰਦਰ ਕੁਝ ਇੱਛਾ ਤੇ ਹੈ, ਕੀ ਚਾਹੀਦਾ ਹੈ? ਤਾਂ ਭਾਈ ਸਾਹਿਬ ਦੇ ਬੋਲ ਸੁਣੋ, ਗੁਫਤਮ ਕੇ ਜਾਂ ਦੇਹਮ ਇਵਜ਼ੇ ਯਕ ਨਿਗਾਹੇ ਤੋਏ। ਤੂੰ ਇੱਕ ਮਿਹਰ ਦੀ ਨਿਗਾਹ ਕਰ ਦੇ, ਆਪਾਂ ਜਾਨ ਦੇ ਦਈਏ। ਤੇਰੀ ਮਿਹਰ ਦੀ ਨਿਗਾਹ ਦੀ ਕੀਮਤ ਮੇਰੀ ਜਾਨ, ਮੈਂ ਨਿਛਾਵਰ ਕਰ ਦਿਆਂ। ਗੁਫਤਮ ਕੇ ਜਾਂ ਦੇਹਮ ਇਵਜ਼ੇ ਯਕ ਨਿਗਾਹੇ ਤੋਏ। ਕੁਛ ਬੋਲਣਾ ਐਸਾ ਹੁੰਦਾ ਹੈ ਜੋ ਅੰਮ੍ਰਿਤਮਈ ਬੋਲ ਆਉਂਦੇ ਨੇ, ਕੁਝ ਵੇਖਣਾ ਐਸਾ ਹੁੰਦਾ ਜੋ ਅੰਮ੍ਰਿਤਮਈ ਦ੍ਰਿਸ਼ਟੀ ਆਉਂਦੀ ਹੈ। ਅਮਿਓ ਦ੍ਰਿਸ਼ਟ ਸ਼ੁਭ ਕਰੇ, ਨਾਨਕ ਨਦਰੀ ਨਦਰ ਨਿਹਾਲ।
ਇਹ ਵੀ ਮੈਂ ਅਰਜ਼ ਕਰਦਾ ਹਾਂ। ਕੁਝ ਤੱਕਣੀ ਐਸੀ ਆਉਂਦੀ ਜਿਵੇਂ ਰਾਖਸ਼ ਦੀ ਛੁਰੀਆਂ ਵਰਗੀ, ਜਿਵੇਂ ਖਾ ਲਏਗੀ, ਡਸ ਲਏਗੀ। ਕੋਈ ਤੱਕਣਾ ਇੰਜ ਆਉਂਦਾ ਕ੍ਰੋਧ ਦੇ ਵਿੱਚ, ਵਿਰੋਧ ਦੇ ਵਿੱਚ। ਕੋਈ ਤੱਕਣਾ ਪਿਆਰ ਦੇ ਚ ਆਉਂਦਾ ਹੈ, ਕੁਝ ਵੇਖਣਾ ਸਤਿਕਾਰ ਦੇ ਚ ਆਉਂਦਾ ਹੈ, ਕੁਝ ਵੇਖਣਾ ਹੰਕਾਰ ਦੇ ਚ ਆਉਂਦਾ ਹੈ। ਦੂਜੇ ਨੂੰ ਐਵੇਂ ਕੀੜਾ ਮਕੌੜਾ ਸਮਝਣਾ। ਆਪਸ ਕੋ ਦੀਰਘ ਕਰ ਮਾਨੇ ਅਵਰਨ ਕੋ ਲਗਮਾਤ। ਹੰਕਾਰੀ ਦੂਜਿਆਂ ਨੂੰ ਕੀੜਾ ਮਕੌੜਾ ਹੀ ਸਮਝਦਾ, ਐਵੇਂ ਕੁਝ ਨਹੀਂ ਹੈ। ਕੁਝ ਦ੍ਰਿਸ਼ਟੀ ਅੰਮ੍ਰਿਤਮਈ ਆਉਂਦੀ, ਜਿਸ ਤੇ ਪੈ ਜਾਂਦੀ ਉਹਦੀ ਜ਼ਿੰਦਗੀ ਨੂੰ ਅੰਮ੍ਰਿਤਮਈ ਕਰ ਦਿੰਦੀ। ਭਾਈ ਸਾਹਿਬ ਕਹਿੰਦੇ ਨੇ, ਇਵਜ਼ੇ ਯਕ ਨਿਗਾਹੇ ਤੋਏ, ਤੁਹਾਡੀ ਇੱਕ ਮਿਹਰ ਦੀ ਦ੍ਰਿਸ਼ਟੀ ਦਾ ਇਵਜ਼ਾਨਾ ਮੇਰੀ ਜਾਨ। ਸਤਿਗੁਰ ਨੇ ਜੋ ਜਵਾਬ ਦਿੱਤਾ ਹੈ, ਗੁਫਤਾ ਮਿਆਨ ਮਾ ਓ ਤੋ ਸੌਦਾ ਨ ਮੀ ਸ਼ਵਦ, ਇਹ ਸੌਦਾ ਨੰਦ ਲਾਲ ਅਜੇ ਨਹੀਂ ਹੋਵੇਗਾ, ਨਹੀਂ ਹੋਵੇਗਾ। ਪਰਮਾਤਮਾ ਦੀ ਦ੍ਰਿਸ਼ਟੀ ਤੂੰ ਆਪਣੇ ਜਾਨ ਦੇ ਬਦਲੇ ਮੰਗਦਾ ਹੈ, ਇਹਦਾ ਮਤਲਬ ਤੇਰੀ ਜਾਨ ਕੀਮਤ ਹੋ ਗਈ ਨਾ, ਮੁੱਲ ਹੋ ਗਈ ਨਾ। ਉੱਥੇ ਤੇ ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹਿ ਸਮਾਏ। ਲੰਬੀ ਚੌੜੀ ਨਜ਼ਮ ਦੇ ਚ ਨੰਦ ਲਾਲ ਕਹਿੰਦੇ ਨੇ, ਮਹਾਰਾਜ ਕੀਮਤ ਨਹੀਂ ਨਜ਼ਰਾਨਾ ਭੇਟਾ, ਇਹ ਤੇ ਅਰਪਣ ਕਰਦਾ ਪਿਆ, ਭੇਟ ਕਰਦਾ ਪਿਆ, ਕੀਮਤ ਨਹੀਂ ਹੈ। ਤੇ ਜਿੱਥੇ ਜਾਨ ਵੀ ਕੀਮਤ ਨਹੀਂ ਤੇ ਬਾਕੀ ਚੀਜ਼ਾਂ ਕੀ ਕੀਮਤ ਹੋਣਗੀਆਂ? ਇਹ ਵੀ ਮੈਂ ਅਰਜ਼ ਕਰਦਾ ਹਾਂ। ਸ਼ਬਦ ਨਾਲ ਜੁੜ ਜਾਣਾ, ਗੁਰੂ ਨਾਲ ਜੁੜ ਜਾਣਾ, ਬਸ ਇਤਨਾ ਉਦਮ ਮਨੁੱਖ ਨੇ ਕਰਨਾ ਹੈ, ਫਿਰ ਸ਼ਬਦ ਨੇ ਪ੍ਰਭੂ ਨਾਲ ਜੋੜ ਦੇਣਾ ਹੈ। ਵਿਆਪਕ ਹੈ ਸ਼ਬਦ, ਵਿਆਪਕ ਹੈ ਪਰਮਾਤਮਾ। ਉਸ ਵਿਆਪਕ ਸ਼ਬਦ ਨੂੰ ਅਨਾਹਦ ਕਹਿੰਦੇ ਨੇ। ਜ਼ਬਾਨ ਨਾਲ ਜੋ ਅਸੀਂ ਜਪਣਾ ਹੈ, ਆਹਤ ਹੈ। ਵਾਹਿਗੁਰੂ ਵਾਹਿਗੁਰੂ, ਇਹ ਆਹਤ ਸ਼ਬਦ ਹੈ। ਪਹਿਲੇ ਜ਼ਰੀਆ ਇਹੀ ਹੈ ਅਨਾਹਦ ਨੂੰ ਸੁਣਨ ਦਾ। ਤੇ ਅਨਾਹਦ ਸੁਣ ਸਕੀਏ, ਪਹਿਲੇ ਮਨ ਨੂੰ ਰਾਜ਼ੀ ਕਰਨਾ ਹੈ, ਆਹਤ ਸੁਣੇ। ਇਹ ਬੁਨਿਆਦੀ ਨੁਕਤੇ ਆਪ ਸਰਵਣ ਕਰਨਾ ਕਿ ਸਾਰੀ ਜ਼ਿੰਦਗੀ ਕਰਮ ਕਾਂਡ ਚ ਨਾ ਲੰਘ ਜਾਏ। ਮਨ ਅਨਾਹਦ ਸੁਣ ਸਕੇ ਜੋ ਅੰਦਰ ਵੱਜ ਰਿਹਾ ਹੈ, ਘਟ ਘਟ ਵਾਜੇ ਨਾਦ, ਸਾਰਿਆਂ ਦੇ ਅੰਦਰ ਚੱਲ ਰਿਹਾ ਹੈ, ਵਿਆਪਕ ਹੈ। ਮੈਂ ਗੱਲ ਇੱਥੋਂ ਆਰੰਭ ਕੀਤੀ ਸੀ, ਵਿਆਪਕ ਹੈ ਪ੍ਰਮਾਤਮਾ ਪ੍ਰਕਾਸ਼ ਦੇ ਰੂਪ ਵਿੱਚ, ਵਿਆਪਕ ਹੈ ਗੁਰੂ ਸ਼ਬਦ ਦੇ ਰੂਪ ਵਿੱਚ। ਕੋਈ ਥਾਂ ਖਾਲੀ ਨਹੀਂ ਜਿੱਥੇ ਪ੍ਰਮਾਤਮਾ ਨਾ ਹੋਵੇ, ਕੋਈ ਥਾਂ ਖਾਲੀ ਨਹੀਂ ਜਿੱਥੇ ਅਨਾਦ ਨਾਦ ਗੁਰੂ ਨਾ ਹੋਵੇ। ਇਸ ਵਾਸਤੇ ਪ੍ਰਮਾਤਮਾ ਤੇ ਗੁਰੂ ਸਦਾ ਸਾਡੇ ਨਾਲ ਨੇ। ਗੁਰੂ ਮੇਰੇ ਸੰਗ ਸਦਾ ਹੈ ਨਾਲ।
ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਦੁਨੀਆ 'ਚ ਕੋਈ ਹੋਰ ਐਸਾ ਹੈ ਜੋ ਸਦਾ ਸੰਗ ਹੋਵੇ? ਹਰ ਵਕਤ ਪੁੱਤਰ ਨਾਲ ਹੋ ਸਕਦਾ ਹੈ, ਮਿੱਤਰ ਨਾਲ ਹੋ ਸਕਦਾ ਹੈ, ਹਰ ਵਕਤ ਮਾਂ-ਬਾਪ ਨਾਲ ਹੋ ਸਕਦੇ ਨੇ, ਪਤੀ ਨਾਲ ਹੋ ਸਕਦਾ ਹੈ, ਪਤਨੀ ਨਾਲ ਹੋ ਸਕਦੀ ਹੈ। ਹਰ ਵਕਤ ਪਰਮਾਤਮਾ ਨਾਲ ਹੈ, ਹਰ ਵਕਤ ਗੁਰੂ ਨਾਲ ਹੈ, ਔਰ ਹਰ ਵਕਤ ਨਾਲ ਉਹੀ ਹੋ ਸਕਦਾ ਹੈ ਜੋ ਹਰ ਜਗ੍ਹਾ ਮੌਜੂਦ ਹੈ। ਹਰ ਵਕਤ ਨਾਲ ਉਹੀ ਹੋ ਸਕਦਾ ਹੈ ਜੋ ਵਿਆਪਕ ਹੈ। ਤੋ ਵਿਆਪਕ ਹੈ ਪਰਮਾਤਮਾ ਪ੍ਰਕਾਸ਼ ਦੇ ਰੂਪ ਵਿੱਚ, ਵਿਆਪਕ ਹੈ ਗੁਰੂ ਅਨਾਹਦ ਨਾਦ ਦੇ ਰੂਪ ਵਿੱਚ। ਅਨਾਹਦ ਸੁਣਾਈ ਦੇਣ ਲੱਗ ਪਿਆ, ਇਹ ਗੁਰੂ ਨਾਲ ਜੁੜ ਗਿਆ ਹੈ। ਔਰ ਅਨਾਹਦ ਸੁਣਾਈ ਦੇ ਰਿਹਾ ਹੈ, ਇਸੇ ਅਨਾਹਦ ਨੇ ਪਰਮ ਪ੍ਰਕਾਸ਼ ਦੀ ਝਲਕ ਕਰਾ ਦੇਣੀ ਹੈ, ਪਰਮਾਤਮਾ ਦੇ ਦਰਸ਼ਨ ਕਰਾ ਦੇਣੇ। ਅਨਾਹਦ ਸੁਣਾਈ ਦੇਵੇ, ਪਹਿਲੇ ਸਹਾਰਾ ਆਹਦ ਦਾ ਲੈਣਾ ਹੈ। ਇਹ ਅਨਾਹਦ ਦੇ ਬੋਲ ਨੇ, ਖਸਮ ਦੀ ਬਾਣੀ, ਇਹਦੇ ਨਾਲ ਆਹਦ ਜੋੜਨਾ ਹੈ, ਆਪਣੀ ਜ਼ਬਾਨ ਨੂੰ ਜੋੜਨਾ ਹੈ। ਤੇ ਫਿਰ ਮਨ ਸੁਣੇ, ਗਾਵੀਏ ਸੁਣੀਏ ਮਨ ਰਖੀਏ ਵਾਓ। ਜਿਸ ਦਿਨ ਆਹਦ ਨੂੰ ਇਕਾਗਰ ਹੋ ਕੇ ਮਨ ਸੁਣਨ ਲੱਗ ਪਿਆ, ਯਕੀਨ ਜਾਣੋ ਜ਼ਬਾਨ ਖਾਮੋਸ਼ ਹੋ ਜਾਏਗੀ।